ਪਿਆਰੇ ਬੱਚੋ, ਅੱਜ ਆਪਾਂ ਕਲਾਸ ਫਿਫਥ ਪਾਠ ਚੌਦਾਂ ਕੀਟ ਆਹਾਰੀ ਪੌਦਿਆਂ ਬਾਰੇ ਪੜਾਂਗੇ। ਚਲੋ ਸ਼ੁਰੂ ਕਰਦੇ ਹਾਂ। ਕੀਟ ਆਹਾਰੀ ਪੌਦੇ ਕੀ ਹੁੰਦੇ ਨੇ ਬੱਚੋ? ਨਾਮ ਤੋਂ ਹੀ ਪਤਾ ਚੱਲ ਰਿਹਾ, ਜਿਹੜੇ ਕੀਟ ਨੂੰ ਖਾਂਦੇ ਨੇ, ਜਿਹੜਾ ਕੀਟ ਉਹਦਾ ਆਹਾਰ ਬਣਦਾ ਹੈ, ਉਹ ਪੌਦੇ ਕੀਟ ਆਹਾਰੀ ਪੌਦੇ ਹੁੰਦੇ ਨੇ। ਚਲੋ ਪੜ੍ਹਦੇ ਹਾਂ ਆਪਾਂ ਲੈਸਨ ਨੂੰ। ਰਾਕੇਸ਼ ਅਤੇ ਉਸਦੀ ਭੈਣ ਪੂਜਾ ਐਤਵਾਰ ਨੂੰ ਆਪਣੇ ਪਾਪਾ ਨਾਲ ਬਾਗ ਵਿੱਚ ਸੈਰ ਕਰਨ ਗਏ। ਬਾਗ ਵਿੱਚ ਸੁੰਦਰ ਫੁੱਲ ਖਿੜੇ ਹੋਏ ਸਨ। ਰੰਗ ਬਿਰੰਗੀਆਂ ਤਿਤਲੀਆਂ, ਭੌਰੇ ਅਤੇ ਕਈ ਹੋਰ ਕੀਟ ਪਤੰਗੇ ਵੀ ਇੱਧਰ ਉੱਧਰ ਉੱਡ ਰਹੇ ਸਨ। ਇੱਕ ਛੋਟੇ ਜਿਹੇ ਪੌਦੇ ਨੇ ਤੇ ਬੈਠਾ ਇੱਕ ਟਿੱਡਾ ਪੌਦੇ ਦੀਆਂ ਪੱਤੀਆਂ ਖਾ ਰਿਹਾ ਸੀ। ਅਚਾਨਕ ਉਸ 'ਤੇ ਇੱਕ ਗਿਰਗਿਟ ਨੇ ਝਪਟ ਮਾਰੀ ਅਤੇ ਉਸ ਨੂੰ ਆਪਣੀ ਲੰਬੀ ਜੀਭ ਵਿੱਚ ਲਪੇਟਦਾ ਹੋਇਆ ਖਾ ਗਿਆ। ਰਾਕੇਸ਼ ਹੈਰਾਨ ਹੋ ਗਿਆ। ਆ ਦੇਖੋ ਬੱਚੋ, ਆ ਇੱਧਰ ਖਾ ਰਿਹਾ ਇਹਨੂੰ, ਹਨਾ? ਆ ਕੀਟ ਉਰੇ ਬੈਠਾ, ਇਹ ਆਪਣੀ ਲੰਬੀ ਜੀਭ ਤੋਂ ਇਹਨੂੰ ਫੜ ਕੇ ਖਾ ਰਿਹਾ ਗਿਰਗਿਟ। ਪਾਪਾ ਨੇ ਉਸ ਨੂੰ ਸਮਝਾਇਆ ਕਿ ਕੁਦਰਤ ਵਿੱਚ ਇਸ ਤਰ੍ਹਾਂ ਹੀ ਇੱਕ ਜੀਵ ਦੂਜੇ ਜੀਵ ਨੂੰ ਖਾਂਦਾ ਹੈ ਅਤੇ ਉਸ ਜੀਵ ਨੂੰ ਅੱਗੇ ਕੋਈ ਹੋਰ ਜੀ ਜੀਵ ਖਾ ਕੇ ਆਪਣੇ ਭੋਜਨ ਦੀ ਜ਼ਰੂਰਤ ਪੂਰੀ ਕਰਦਾ ਹੈ। ਇਸ ਤਰ੍ਹਾਂ ਭੋਜਨ ਲੜੀ ਬਣਦੀ ਹੈ। ਦੇਖੋ, ਭੋਜਨ ਲੜੀ ਕੀ ਹੁੰਦੀ ਹੈ? ਭੋਜਨ ਲੜੀ ਹੁੰਦੀ ਹੈ ਇੱਕ ਜੀਵ ਦੂਜੇ ਜੀਵ ਨੂੰ ਖਾ ਕੇ ਆਪਣੇ ਭੋਜਨ ਨੂੰ ਦੀ ਜ਼ਰੂਰਤ ਨੂੰ ਪੂਰਾ ਕਰਦਾ। ਜਿਵੇਂ ਆ ਦੇਖੋ, ਆਹ ਸੂਰਜ ਤੋਂ ਘਾਹ ਇਹਨੂੰ ਭੋਜਨ ਮਿਲਦਾ ਹੈ। ਘਾਹ ਕੌਣ ਖਾਂਦਾ? ਇਹ ਹਿਰਨ। ਹਿਰਨ ਨੂੰ ਕੌਣ ਖਾ ਗਿਆ? ਇਹ ਜਾਨ ਜੰਗਲੀ ਜਾਨਵਰ ਖਾ ਗਿਆ। ਇਸੇ ਤਰ੍ਹਾਂ ਇਹ ਉਰੇ ਦੇਖੋ, ਇਹ ਮੱਕੀ ਨੂੰ ਇਹ ਚੂਹੇ ਨੇ ਖਾਇਆ, ਚੂਹੇ ਨੂੰ ਇਹ ਪੰਛੀ ਖਾ ਗਿਆ। ਇਹ ਗਾਜਰ ਨੇ ਖਰਗੋਸ਼, ਖਰਗੋਸ਼ ਨੇ ਗਾਜਰ ਨੂੰ ਖਾਇਆ, ਖਰਗੋਸ਼ ਨੂੰ ਇਹ ਖਾ ਗਈ ਤੇ ਇਹਨੂੰ ਸ਼ੇਰ ਖਾ ਗਿਆ। ਘਾਹ ਨੂੰ ਆ ਟਿੱਡਾ ਖਾ ਗਿਆ, ਟਿੱਡੇ ਨੂੰ ਇਹ ਡੱਡੂ ਖਾ ਗਿਆ, ਡੱਡੂ ਨੂੰ ਸੱਪ ਖਾ ਗਿਆ, ਸੱਪ ਨੂੰ ਇਹ ਬਾਜ਼ ਖਾ ਗਿਆ। ਠੀਕ ਹੈ, ਅੱਗੇ ਦੇਖੋ, ਇਹ ਇਹਨੂੰ ਭੋਜਨ ਲੜੀ ਕਹਿੰਦੇ ਨੇ ਬੱਚੋ, ਠੀਕ ਹੈ। ਜਿਵੇਂ ਘਾਹ ਨੂੰ ਟਿੱਡਾ ਖਾਂਦਾ ਹੈ, ਟਿੱਡੇ ਨੂੰ ਡੱਡੂ, ਡੱਡੂ ਨੂੰ ਸੱਪ, ਸੱਪ ਨੂੰ ਬਾਜ਼ ਖਾਂਦਾ ਹੈ। ਇਸ ਤਰ੍ਹਾਂ ਨਾਲ ਇੱਕ ਭੋਜਨ ਇੱਕ ਭੋਜਨ ਲੜੀ ਬਣਦੀ ਹੈ। ਭੋਜਨ ਤੋਂ ਹੀ ਊਰਜਾ ਮਿਲਦੀ ਹੈ। ਭੋਜਨ ਲੜੀ ਇੱਕ ਊਰਜਾ ਦੇ ਲਗਾਤਾਰ ਪ੍ਰਭਾਵ ਪਰ ਲਗਾਤਾਰ ਊਰਜਾ, ਦੇਖੋ, ਇੱਕ ਤੋਂ ਦੂਜੇ ਵੱਲ ਊਰਜਾ ਜਾਂਦੀ ਹੈ। ਜਿਵੇਂ ਇਹਦੀ ਊਰਜਾ ਇਹਦੇ ਕੋਲ ਗਈ, ਇਹਦੀ ਊਰਜਾ ਇਹਦੇ ਕੋਲ, ਇਹਦੇ ਇਸ ਤਰ੍ਹਾਂ ਪ੍ਰਵਾਹ ਹੋ ਰਿਹਾ ਊਰਜਾ ਦਾ, ਹੈ ਨਾ? ਉਸ ਨਾਲ ਸੰਬੰਧਕ ਹਰੇਕ ਜੀਵ ਹੀ ਹੋਂਦ ਜ਼ਰੂਰੀ ਹੈ, ਨਹੀਂ ਤਾਂ ਭੋਜਨ ਲੜੀ ਨਸ਼ਟ ਹੋ ਸਕਦੀ ਹੈ। ਜੇ ਦੇਖੋ ਬੱਚੋ, ਆਪਾਂ ਇੱਕ ਭੋਜਨ ਲੜੀ ਦਾ ਇੱਕ ਉਦਾਹਰਨ ਆ ਦੇਖ ਲੈਂਦੇ ਹਾਂ ਆਪਾਂ। ਜੇ ਮੈਂ ਕਹਾਂ ਕਿ ਆ ਜਿਹੜਾ ਹੈ ਡੱਡੂ, ਇਹ ਜੇ ਖਤਮ ਹੋ ਗਈ, ਇਹਦੀ ਹੋਂਦ ਖਤਮ ਹੋ ਗਈ, ਤਾਂ ਕੀ ਹੋਊਗਾ? ਸੱਪ ਨੂੰ ਡੱਡੂ ਮਿਲਣਗੇ ਨਹੀਂ, ਤਾਂ ਸੱਪ ਵੀ ਮਰ ਜਾਣਗੇ। ਬਾਜ਼ ਨੂੰ ਸੱਪ ਨਹੀਂ ਮਿਲਣਗੇ, ਤਾਂ ਬਾਜ਼ ਮਰ ਜਾਣਗੇ। ਹੁਣ ਇਹ ਘਾਹ ਖਾ ਖਾ ਕੇ ਇਹ ਡੱਡੂ ਕੀ, ਇਹ ਟਿੱਡੇ ਕੀ ਹੋ ਜਾਣਗੇ? ਵੱਧ ਜਾਣਗੇ, ਕਿਉਂਕਿ ਇਹਨੂੰ ਖਾਣ ਵਾਲਾ ਕੋਈ ਨਹੀਂ ਹੈ। ਜਦੋਂ ਇਹ ਇਹਦੀ ਜਨਸੰਖਿਆ, ਇਹਦੀ ਆਬਾਦੀ ਵੱਧ ਗਈ, ਤਾਂ ਕੀ ਹੋਊਗੀ? ਇਹ ਘਾਹ ਬਹੁਤ ਜਲਦੀ ਖਤਮ ਹੋ ਜਾਊਗਾ। ਫਿਰ ਘਾਹ ਖਤਮ ਹੋ ਗਿਆ ਤਾਂ ਇਹਨਾਂ ਨੂੰ ਖਾਣ ਨੂੰ ਕੋਈ ਨਹੀਂ ਮਿਲੂਗਾ, ਤਾਂ ਇਹ ਵੀ ਖਤਮ ਹੋ ਜਾਏਗੇ। ਯਾਨੀ ਕਿ ਆਪਾਂ ਕਹੀਏ ਕਿ ਜੇ ਭੋਜਨ ਲੜੀ ਵਿੱਚ ਇੱਕ ਵੀ ਲੜੀ ਟੁੱਟ ਗਈ, ਠੀਕ ਹੈ, ਤਾਂ ਕੀ ਹੋਊਗਾ? ਪੂਰੀ ਲੜੀ, ਭੋਜਨ ਲੜੀ ਨਸ਼ਟ ਹੋ ਜੂਗੀ। ਠੀਕ ਹੈ, ਅੱਗੇ ਦੇਖੋ। ਕਿਰਿਆ ਇੱਕ, ਆਪਣੇ ਅਧਿਆਪਕ ਜਾਂ ਵੱਡਿਆਂ ਕੋਲ ਕਿਸਾਨ ਦੁਆਰਾ ਬੱਕਰੀ, ਘਾਹ ਅਤੇ ਚੀਤੇ ਨੂੰ ਨਦੀ ਪਾਰ ਕਰਾਉਣ ਵਾਲੀ ਕਹਾਣੀ ਸੁਣੋ। ਸੁਣੀ ਹੋਣੀ ਬੱਚਾ ਤੁਸੀਂ ਕਿ ਇੱਕ ਨਦੀ ਹੁੰਦੀ ਹੈ ਅਤੇ ਇੱਕ ਕਿਸਾਨ ਹੁੰਦਾ। ਇੱਧਰ ਆਪਾਂ ਕਹੀਏ ਇੱਕ ਤਾਂ ਬੱਕਰੀ ਹੁੰਦੀ ਹੈ, ਇੱਕ ਘਾਹ ਹੁੰਦਾ ਅਤੇ ਇੱਕ ਚੀਤਾ ਹੁੰਦਾ। ਠੀਕ ਹੈ, ਹੁਣ ਜਿਹੜੀ ਕਿਸ਼ਤੀ ਹੈ ਉਰੇ, ਉਰੇ ਕੀ ਹੈ? ਇੱਕ ਕਿਸ਼ਤੀ ਹੈ। ਠੀਕ ਹੈ, ਇਸ ਕਿਸ਼ਤੀ ਵਿੱਚ ਸਿਰਫ ਆਪਾਂ ਕਹੀਏ ਕਿ ਇੱਕ ਤਾਂ ਜਿਹੜਾ ਚਲਾਉਣ ਵਾਲਾ ਹੈ ਉਹ, ਇੱਕ ਹੋਰ ਚੀਜ਼ ਜਾ ਸਕਦੀ ਹੈ ਇਹਨਾਂ। ਹੁਣ ਕਿਹੜੀ ਚੀਜ਼ ਆਊਗੀ? ਆਪਾਂ ਨੇ ਇਹਨੂੰ ਇੱਧਰ ਨੂੰ ਲਿਆਉਣਾ ਹੈ। ਕਿਸਾਨ ਤਾਂ ਹੈ ਹੀ ਹੈ, ਅਤੇ ਕਿਹੜੀ ਚੀਜ਼ ਉਹ ਪਹਿਲੇ ਲੈ ਕੇ ਜਾਊਗਾ? ਦੇਖੋ, ਜੇ ਉਹ ਘਾਹ ਪਹਿਲੇ ਲੈ ਜਾਂਦਾ ਤਾਂ ਚੀਤਾ ਬੱਕਰੀ ਨੂੰ ਖਾ ਜਾਊਗਾ। ਜੇ ਚੀਤਾ ਪਹਿਲੇ ਲੈ ਕੇ ਜਾਊਗਾ ਤਾਂ ਬੱਕਰੀ ਘਾਹ ਨੂੰ ਖਾ ਜਾਊਗੀ। ਤਾਂ ਕੀ ਲੈ ਕੇ ਜਾਊਗਾ ਸਭ ਤੋਂ ਪਹਿਲਾਂ ਉਹ? ਇਹ ਤੁਸੀਂ ਸੁਣੀ ਵੀ ਹੋਣੀ। ਸਭ ਤੋਂ ਪਹਿਲਾਂ ਕੀ ਉਹ ਬੱਕਰੀ ਨੂੰ ਲੈ ਕੇ ਜਾਊਗਾ। ਬੱਕਰੀ ਨੂੰ ਲੈ ਕੇ ਜਾਊਗਾ, ਚੀਤਾ ਘਾਹ ਖਾਂਦਾ ਨਹੀਂ ਹੈ ਨਾ, ਤਾਂ ਬੱਕਰੀ ਨੂੰ ਲੈ ਕੇ ਜਾਊਗਾ, ਬੱਕਰੀ ਨੂੰ ਇੱਧਰ ਛੱਡ ਦੇਗਾ। ਇਹ ਬੱਕਰੀ ਛੱਡਤੀ। ਹੁਣ ਕੀ ਕਰੂਗਾ ਉਹ? ਵਾਪਸ ਆਊਗਾ। ਵਾਪਸ ਆ ਕੇ ਕੀ ਕਰੇਗਾ ਉਹ? ਕਿਹਨੂੰ ਲੈ ਕੇ ਜਾਊਗਾ? ਘਾਹ ਨੂੰ ਲੈ ਜਾਊਗਾ। ਘਾਹ ਨੂੰ ਲੈ ਗਿਆ, ਘਾਹ ਇੱਧਰ ਚਲਾ ਗਿਆ। ਹੁਣ ਕੀ ਕਰੇਗਾ ਉਹ? ਬੱਕਰੀ ਨੂੰ ਵਾਪਸੀ ਇੱਧਰ ਲਿਆਊਗਾ ਆਪਦੇ ਨਾਲ, ਕਿਉਂਕਿ ਨਹੀਂ ਤਾਂ ਬੱਕਰੀ ਘਾਹ ਖਾ ਜਾਊਗੀ। ਹੁਣ ਬੱਕਰੀ ਇੱਧਰ ਲਿਆ, ਫਿਰ ਕੀ ਕਰੂਗਾ ਚੀਤਾ? ਚੀਤਾ ਨੂੰ ਬਿਠਾਊਗਾ, ਚੀਤੇ ਨੂੰ ਇੱਧਰ ਲਿਆਊਗਾ ਉਹ। ਠੀਕ ਹੈ, ਚੀਤਾ ਲੈ ਆਇਆ। ਹੁਣ ਕੀ ਹੋਊਗਾ? ਕੀ ਰਹਿ ਗਈ ਉਰੇ? ਬੱਕਰੀ। ਫਿਰ ਦੁਬਾਰੇ ਆਊਗਾ ਅਤੇ ਉਹ ਇੱਧਰ ਨੂੰ ਬੱਕਰੀ ਲਿਆਊਗਾ, ਕਿਉਂਕਿ ਚੀਤਾ ਘਾਹ ਖਾਂਦਾ ਨਹੀਂ। ਇਸ ਤਰ੍ਹਾਂ ਉਹ ਸਾਰਿਆਂ ਨੂੰ ਪਾਰ ਕਰਾ ਦੇ। ਠੀਕ, ਅੱਗੇ ਦੇਖੋ।
ਇਹ ਵੀ ਇੱਕ ਭੋਜਨ ਲੜੀ ਦਾ ਹੀ ਸੀ। ਕਿਉਂ? ਕਿਉਂਕਿ ਦੇਖੋ, ਚੀਤਾ ਘਾਹ ਖਾਂਦਾ ਨਹੀਂ, ਠੀਕ ਹੈ। ਇਹ ਆਪਾਂ ਅੱਗੇ ਵੀ ਪੜਾਂਗੇ ਇਹਨੂੰ ਚੰਗੀ। ਪ੍ਰਸ਼ਨ ਨੰਬਰ ਇੱਕ, ਭੋਜਨ ਲੜੀ ਕੀ ਹੁੰਦੀ ਹੈ? ਇੱਕ ਜੀਵ ਦੂਸਰੇ ਜੀਵ ਨੂੰ ਖਾਂਦਾ ਹੈ ਤੇ ਇਸ ਜੀਵ ਨੂੰ ਕੋਈ ਹੋਰ ਜੀਵ ਖਾਂਦਾ ਹੈ ਤੇ ਇਸ ਨੂੰ ਕੋਈ ਹੋਰ, ਇਸ ਤਰ੍ਹਾਂ ਭੋਜਨ ਲੜੀ ਬਣਦੀ ਹੈ। ਯਾਨੀ ਕਿ ਇੱਕ ਜੀਵ ਦੂਜੇ ਜੀਵ ਨੂੰ ਖਾਂਦਾ, ਉਹ ਅਗਲੇ ਨੂੰ, ਉਹ ਅਗਲੇ ਨੂੰ, ਇਸ ਤਰ੍ਹਾਂ ਕਰਕੇ ਉਹਨੂੰ ਕੀ ਕਹਿੰਦੇ ਆਪਾਂ? ਭੋਜਨ ਲੜੀ। ਕਿਰਿਆ ਨੰਬਰ ਦੋ, ਆਪਣੇ ਆਲੇ ਦੁਆਲੇ ਮਿਲਦੇ ਜੀਵਾਂ ਨੂੰ ਧਿਆਨ ਨਾਲ ਦੇਖੋ ਅਤੇ ਉਹਨਾਂ ਦੇ ਇੱਕ ਦੂਜੇ ਨੂੰ ਖਾਣ ਅਤੇ ਖਾਧੇ ਜਾਣ ਦੇ ਸੰਬੰਧਾਂ ਅਨੁਸਾਰ ਇੱਕ ਭੋਜਨ ਲੜੀ ਬਣਾਓ। ਆ ਦੇਖੋ ਕਿਵੇਂ ਹੋ ਸਕਦਾ ਹੈ। ਅਨਾਜ ਟਿੱਡਾ, ਅਨਾਜ ਨੂੰ ਟਿੱਡਾ, ਟਿੱਡਾ ਨੂੰ ਚੂਹਾ, ਚੂਹੇ ਨੂੰ ਉੱਲੂ ਖਾ ਜਾਊਗਾ। ਇਸੇ ਘਾਹ ਨੂੰ ਖਰਗੋਸ਼, ਖਰਗੋਸ਼ ਨੂੰ ਭੇੜੀਆ, ਭੇੜੀਆ ਨੂੰ ਸ਼ੇਰ ਖਾ ਜਾਊਗਾ। ਘਾਹ ਨੂੰ ਕੀੜੇ, ਕੀੜੇ ਨੂੰ ਡੱਡੂ, ਡੱਡੂ ਨੂੰ ਸੱਪ, ਸੱਪ ਨੂੰ ਬਾਜ ਖਾ ਜਾਊਗਾ। ਇਹ ਕੀ ਹੁੰਦੀ ਹੈ? ਇਹ ਭੋਜਨ ਲੜੀ ਹੁੰਦੀ ਹੈ। ਅੱਗੇ ਦੇਖੋ ਬੱਚੋ, ਕਿਰਿਆ ਨੰਬਰ ਤਿੰਨ, ਜੇਕਰ ਕਿਸੇ ਭੋਜਨ ਲੜੀ ਵਿਚਲਾ ਕੋਈ ਜੀਵ ਅਲੋਪ ਹੋ ਜਾਵੇ ਤਾਂ ਸੋਚੋ ਭੋਜਨ ਲੜੀ ਵਿਚਲੇ ਬਾਕੀ ਜੀਵ ਨਾਲ ਕੀ ਵਾਪਰੇਗਾ। ਯਾਨੀ ਕੋਈ ਇੱਕ ਅਲੋਪ ਹੋ ਜਾਏ, ਅਲੋਪ ਦਾ ਮਤਲਬ ਮਰ ਜਾਏ ਜਾਂ ਖਤਮ ਹੋ ਜਾਏ, ਠੀਕ ਹੈ, ਤਾਂ ਕੀ ਹੋਊਗਾ? ਦੇਖੋ, ਇੱਕ ਉਦਾਹਰਨ ਹੇਠਾਂ ਦਿੱਤੇ ਹੈ ਕਿ ਇਸ ਨੂੰ ਸਮਝਣ ਲਈ ਇੱਕ ਭੋਜਨ ਲੜੀ ਜਿਸ ਵਿੱਚ ਘਾਹ, ਕੀੜੇ, ਡੱਡੂ, ਸੱਪ ਅਤੇ ਬਾਜ਼ ਹੋਣ, ਠੀਕ ਹੈ। ਮੰਨ ਲਓ ਕਿਸੇ ਕਾਰਨ ਸਾਰੇ ਸੱਪ ਖਤਮ ਹੋ ਜਾਣ ਤਾਂ ਬਾਜ਼ ਕੀ ਖਾਣਗੇ? ਇਸ ਤਰ੍ਹਾਂ ਹੌਲੀ ਹੌਲੀ ਸਾਰੇ ਬਾਜ਼ ਮਰ ਜਾਣਗੇ। ਡੱਡੂ ਨੂੰ ਖਾਣ ਵਾਲਾ ਕੋਈ ਜੀਵ ਨਹੀਂ ਹੋਵੇਗਾ। ਇਸ ਲਈ ਡੱਡੂ ਦੀ ਗਿਣਤੀ ਵਿੱਚ ਬੇ ਬੇਤਹਾਸ਼ਾ ਵਾਧਾ ਹੋ ਜਾਵੇਗਾ, ਯਾਨੀ ਬਹੁਤ ਜ਼ਿਆਦਾ ਵੱਧ ਜਾਣਗੇ। ਉਹ ਬਹੁਤ ਤੇਜ਼ੀ ਨਾਲ ਸਾਰੇ ਕੀੜਿਆਂ ਨੂੰ ਖਾ ਜਾਣਗੇ ਅਤੇ ਡੱਡੂ ਲਈ ਹੁਣ ਕੁਝ ਨਹੀਂ ਬਚੇਗਾ ਅਤੇ ਸਾਰੇ ਡੱਡੂ ਵੀ ਮਰ ਜਾਣਗੇ, ਠੀਕ ਹੈ। ਇਸ ਕਰਕੇ ਕਹੀਏ ਕਿ ਜੇ ਕੋਈ ਇੱਕ ਵਿਚਲਾ ਕੋਈ ਅਲੋਪ ਹੋ ਜਾਂਦਾ ਤਾਂ ਸਾਰੀ ਲੜੀ ਜਿਹੜੀ ਉਹ ਨਸ਼ਟ ਹੋ ਜੂਗੀ। ਅੱਗੇ ਦੇਖੋ ਬੱਚੋ, ਗਿਰਗਟ ਕੁਝ ਛੋਟੇ ਕੀਟ ਪਤੰਗਾਂ ਨੂੰ ਖਾ ਰਿਹਾ ਸੀ। ਇੰਨੇ ਸਮੇਂ ਵਿੱਚ ਇੱਕ ਡੱਡੂ ਵੀ ਨਜ਼ਰ ਆਇਆ। ਇਹ ਡੱਡੂ ਵੀ ਉਸੇ ਕਿਸਮ ਦੇ ਛੋਟੇ-ਛੋਟੇ ਕੀਟਾਂ ਨੂੰ ਖਾ ਰਿਹਾ ਸੀ। ਪੂਜਾ ਨੇ ਆਪਣੇ ਪਾਪਾ ਨੂੰ ਉਤਸੁਕਤਾ ਨਾਲ ਪੁੱਛਿਆ ਕਿ ਕੀਟਾਂ ਨੂੰ ਡੱਡੂ ਵੀ ਖਾ ਰਿਹਾ ਹੈ ਅਤੇ ਗਿਰਗਿਟ ਵੀ, ਅਜਿਹਾ ਕਿਉਂ? ਪਾਪਾ ਨੇ ਸਮਝਾਇਆ ਕਿ ਬਹੁਤ ਸਾਰੇ ਜੀਵ ਇੱਕੋ ਜਿਹੇ ਭੋਜਨ ਖਾਂਦੇ ਹਨ। ਜਦੋਂ ਇੱਕ ਭੋਜਨ ਲੜੀ ਵਿਚਲਾ ਕੋਈ ਜੀਵ ਕਿਸੇ ਦੂਸਰੀ ਲੜੀ ਵਿਚਲੇ ਜੀਵ ਨੂੰ ਖਾ ਜਾਵੇ ਅਤੇ ਦੂਸਰੀ ਭੋਜਨ ਲੜੀ ਵਿੱਚ ਸ਼ਾਮਿਲ ਹੋ ਜਾਵੇ, ਇਸ ਤਰ੍ਹਾਂ ਨਾਲ ਬਹੁਤ ਸਾਰੀਆਂ ਲੜੀਆਂ ਆਪਸ ਵਿੱਚ ਮਿਲ ਕੇ ਜਾਲ ਦਾ ਤਾਂ ਭੋਜਨ ਜਾਲ ਬਣਾ ਦਿੰਦੀ ਹੈ ਜਾਂ ਬਣ ਜਾਂਦਾ ਹੈ। ਠੀਕ ਹੈ, ਯਾਨੀ ਕੀ ਕਹਿ ਰਹੇ ਨੇ ਕਿ ਜਦੋਂ ਇੱਕ ਲੜੀ ਦਾ ਕੋਈ ਵਿਚਲਾ ਦੂਜੀ ਲੜੀ ਦੇ ਕਿਸੇ ਨੂੰ ਖਾ ਰਿਹਾ ਹੈ, ਤਾਂ ਉਹ ਲੜੀ ਆਪਸ 'ਚ ਕੀ ਹੋ ਜਾਂਦੀ ਹੈ? ਜੁੜ ਜਾਂਦੀ ਹੈ। ਤੇ ਇਸੇ ਤਰ੍ਹਾਂ ਲੜੀਆਂ ਜੁੜ ਕੇ, ਸਾਰੀਆਂ ਲੜੀਆਂ, ਬਹੁਤ ਸਾਰੀ ਲੜੀਆਂ ਜੁੜ ਕੇ ਭੋਜਨ ਜਾਲ ਬਣਾਉਂਦੀਆਂ, ਜਿਹਨੂੰ ਫੂਡ ਵੈਬ ਕਹਿੰਦੇ ਆ। ਜਿਵੇਂ ਘਰ ਨੂੰ ਘਾਹ ਨੂੰ ਜਿਹੜਾ ਹੈ ਟਿੱਡਾ ਅਤੇ ਹਿਰਨ ਦੋਵੇਂ ਖਾਂਦੇ ਹਨ, ਪਰ ਸ਼ੇਰ ਟਿੱਡੇ ਨੂੰ ਨਹੀਂ ਖਾਂਦਾ ਅਤੇ ਹਿਰਨ ਨੂੰ ਖਾ ਲੈਂਦਾ ਹੈ। ਠੀਕ ਹੈ, ਇਸ ਤਰ੍ਹਾਂ ਹੀ ਆ ਦੇਖੋ, ਇਹ ਭੋਜਨ ਜਾਲ ਹੈ। ਆ ਦੇਖੋ, ਇੱਕ ਘਾਹ ਹੈ, ਇਹਨੂੰ ਟਿੱਡਾ ਵੀ ਖਾ ਰਿਹਾ ਤੇ ਇਹਨੂੰ ਚੂਹਾ ਵੀ ਖਾ ਰਿਹਾ ਤੇ ਇਹਨੂੰ ਖਰਗੋਸ਼ ਵੀ ਖਾ ਰਿਹਾ। ਤੇ ਹੁਣ ਖਰਗੋਸ਼ ਨੂੰ ਕੌਣ ਖਾ ਰਿਹਾ? ਇਹ ਟਿੱਡੇ ਨੂੰ ਬਾਜ ਵੀ ਖਾ ਸਕਦਾ, ਖਰਗੋਸ਼ ਨੂੰ ਬਾਜ ਖਾ ਸਕਦਾ, ਚੂਹੇ ਨੂੰ ਵੀ ਬਾਜ ਖਾ ਸਕਦਾ। ਜਾਂ ਤਾਂ ਸਿੱਧਾ ਖਾ ਜਾਏ ਜਾਂ ਫਿਰ ਚੂਹੇ ਨੂੰ ਸੱਪ ਖਾ ਜਾਊਗਾ, ਸੱਪ ਨੂੰ ਬਾਜ ਖਾ ਜਾਊਗਾ, ਜਾਂ ਫਿਰ ਆਪਾਂ ਕਹੀਏ ਟਿੱਡੇ ਨੂੰ ਆ ਛਿਪਕਲੀ ਖਾ ਜਾਊਗੀ, ਛਿਪਕਲੀ ਨੂੰ ਇਹ ਬਾਜ ਖਾ ਜਾਊਗਾ, ਜਾਂ ਗਿਰਗਿਟ ਹੈ, ਗਿਰਗਿਟ ਨੂੰ ਬਾਜ ਖਾ ਜਾਊਗਾ। ਠੀਕ ਹੈ, ਇਸ ਤਰ੍ਹਾਂ ਇਹ ਜਿਹੜੇ ਆਪਸ 'ਚ ਦੇਖੋ ਕਿੰਨੀ ਲੜੀਆਂ ਮਿਲ ਕੇ ਭੋਜਨ ਲੜੀ ਮਿਲ ਕੇ ਭੋਜਨ ਜਾਲ ਬਣਾਉਂਦੀ ਹੈ। ਠੀਕ ਹੈ, ਅੱਗੇ ਦੇਖੋ, ਕਿਰਿਆ ਨੰਬਰ ਚਾਰ, ਵਿਦਿਆਰਥੀਆਂ ਨੂੰ ਵੱਖ-ਵੱਖ ਜੀਵਾਂ ਦੇ ਨਾਂ ਲਿਖ ਕੇ ਕਾਰਡ ਵੰਡ ਦਿਓ। ਇਸ ਤੋਂ ਬਾਅਦ ਕੌਣ ਕਿਸ ਨੂੰ ਖਾਂਦਾ ਹੈ, ਉਹਨੂੰ ਧਾਗੇ ਦੀ ਮਦਦ ਨਾਲ ਜੋੜੋ। ਇਸ ਤਰ੍ਹਾਂ ਨਾਲ ਇੱਕ ਭੋਜਨ ਜਾਲ ਬਣ ਜਾਊਗਾ। ਇਹ ਕਿਰਿਆ ਹੈ, ਤੁਸੀਂ ਕਲਾਸ 'ਚ ਕਰ ਸਕਦੇ ਹੋ। ਪ੍ਰਸ਼ਨ ਨੰਬਰ ਦੋ, ਭੋਜਨ ਜਾਲ ਕੀ ਹੁੰਦਾ ਹੈ? ਸਾਰੇ ਜੀਵ ਇੱਕੋ ਜਿਹੇ ਭੋਜਨ ਖਾਂਦੇ ਹਨ। ਜਦੋਂ ਇੱਕ ਭੋਜਨ ਲੜੀ ਦਾ ਕੋਈ ਜੰਤੂ ਕਿਸੇ ਹੋਰ ਭੋਜਨ ਲੜੀ ਵਿੱਚ ਸ਼ਾਮਲ ਹੋ ਜਾਵੇ, ਤਾਂ ਬਹੁਤ ਸਾਰੀਆਂ ਭੋਜਨ ਲੜੀਆਂ ਆਪਸ ਵਿੱਚ ਜੁੜ ਜਾਂਦੀਆਂ ਹਨ ਤੇ ਭੋਜਨ ਜਾਲ ਬਣਦਾ ਹੈ। ਠੀਕ ਹੈ ਬੱਚੋ, ਅੱਗੇ ਦੇਖੋ। ਪਾਪਾ, ਕੁਝ ਜਾਨਵਰ ਤਾਂ ਪੌਦੇ ਹੀ ਖਾਂਦੇ ਹਨ ਅਤੇ ਕੁਝ ਦੂਜੇ ਜਾਨਵਰਾਂ ਨੂੰ ਖਾਂਦੇ ਹਨ। ਕੀ ਅਜਿਹੇ ਜਾਨਵਰ ਵੀ ਹਨ ਜਿਹੜੇ ਦੋਨਾਂ ਨੂੰ ਦੋਵਾਂ ਨੂੰ ਖਾਂਦੇ ਹਨ? ਰਾਕੇਸ਼ ਨੇ ਉਤਸੁਕਤਾ ਨਾਲ ਪੁੱਛਿਆ। ਤੇ ਉਹਦੇ ਪਾਪਾ ਕੀ ਜਵਾਬ ਦਿੰਦੇ ਨੇ? ਬੇਟਾ, ਸਾਰੇ ਜਾਨਵਰ ਆਪਣਾ ਭੋਜਨ ਆਪ ਨਹੀਂ ਬਣਾ ਸਕਦੇ। ਉਹ ਆਪਣੇ ਭੋਜਨ ਲਈ ਪੌਦਿਆਂ ਅਤੇ ਜਾਨਵਰਾਂ 'ਤੇ ਨਿਰਭਰ ਹੁੰਦੇ ਹਨ। ਜਾਨਵਰ ਵੀ ਆਪਣੀਆਂ ਭੋਜਨ ਖਾਣ ਦੀਆਂ ਆਦਤਾਂ ਕਾਰਨ ਤਿੰਨ ਤਰ੍ਹਾਂ ਦੇ ਹੁੰਦੇ ਹਨ। ਤਿੰਨ ਤਰ੍ਹਾਂ ਦੇ ਹੁੰਦੇ ਨੇ, ਕਿਹੜੇ ਕਿਹੜੇ? ਪਹਿਲਾ ਦੇਖੋ, ਸ਼ਾਕਾਹਾਰੀ। ਉਹ ਜਾਨਵਰ ਜਿਹੜੇ ਕੇਵਲ ਘਾਹ, ਪੱਤੇ, ਫਲ ਅਤੇ ਬੀਜ ਆਦਿ ਖਾਂਦੇ ਹਨ, ਉਹਨੂੰ ਸ਼ਾਕਾਹਾਰੀ ਕਹਿੰਦੇ ਨੇ, ਹਰਬੀਵੋਰਸ, ਜਿਵੇਂ ਹਿਰਨ, ਗਾਂ, ਮੱਝ, ਬੱਕਰੀ ਆਦਿ। ਦੂਜਾ ਦੇਖੋ, ਮਾਸਾਹਾਰੀ, ਕਾਰਨੀਵੋਰਸ। ਉਹ ਜਾਨਵਰ ਜਿਹੜੇ ਆਪਣੇ ਭੋਜਨ ਲਈ ਦੂਜੇ ਜਾਨਵਰਾਂ ਨੂੰ ਖਾਂਦੇ ਹਨ, ਉਹਨੂੰ ਆਪਾਂ ਮਾਸਾਹਾਰੀ ਕਹਿੰਦੇ ਹਾਂ, ਜਿਵੇਂ ਸ਼ੇਰ, ਚੀਤਾ, ਠੀਕ ਹੈ। ਅੱਗੇ ਦੇਖੋ, ਸਰਬਾਹਾਰੀ। ਸਰਬਾਹਾਰੀ, ਓਮਨੀਵੋਰਸ, ਉਹ ਜਾਨਵਰ ਜਿਹੜੇ ਆਪਣੇ ਭੋਜਨ ਲਈ ਪੌਦੇ ਅਤੇ ਜਾਨਵਰ ਦੋਵਾਂ ਨੂੰ ਖਾ ਲੈਂਦੇ ਹਨ, ਉਹਨਾਂ ਨੂੰ ਸਰਬਾਹਾਰੀ ਕਹਿੰਦੇ ਨੇ, ਜਿਵੇਂ ਰਿੱਛ। ਤੇ ਇੱਕ ਚੀਜ਼ ਹੋਰ ਦੱਸੋ, ਮਨੁੱਖ ਕੀ ਹੈ? ਮਨੁੱਖ ਕਿਹੜੇ 'ਚ ਆਊਗਾ? ਮਨੁੱਖ ਜਿਹੜਾ ਹੈ ਸਰਬਾਹਾਰੀ ਹੈ, ਕਿਉਂਕਿ ਮਨੁੱਖ ਵੀ ਪੱਤੇ ਯਾਨੀ ਕਿ ਸਬਜ਼ੀਆਂ, ਫਲ ਵੀ ਖਾਂਦਾ ਹੈ ਤੇ ਜਾਨਵਰਾਂ ਨੂੰ ਵੀ ਖਾ ਸਕਦਾ, ਠੀਕ ਹੈ। ਅੱਗੇ ਪੂਜਾ ਨੇ ਹੈਰਾਨ ਹੈਰਾਨੀ ਨਾਲ ਪੁੱਛਿਆ, "ਪਾਪਾ, ਫਿਰ ਪੌਦਿਆਂ ਨੂੰ ਉਹਨਾਂ ਦਾ ਭੋਜਨ ਕੌਣ ਬਣਾ ਕੇ ਦਿੰਦਾ ਹੈ?" ਬੇਟਾ, ਹਰੇ ਪੌਦੇ ਆਪਣਾ ਭੋਜਨ ਆਪ ਤਿਆਰ ਕਰਦੇ ਨੇ। ਉਰੇ ਇੱਕ ਚੀਜ਼ ਦੱਸੀਏ, ਹਰੇ ਪੌਦੇ, ਸਿਰਫ ਹਰੇ ਪੌਦੇ ਆਪਣਾ ਭੋਜਨ ਆਪ ਤਿਆਰ ਕਰਦੇ ਨੇ। ਇਹਨਾਂ ਦੇ ਪੱਤੇ ਇਹਨਾਂ ਲਈ ਰਸੋਈ ਘਰ ਦਾ ਕੰਮ ਕਰਦੇ ਨੇ। ਪੱਤਿਆਂ ਦਾ ਰੰਗ ਹਰਾ ਰੰਗ ਕਲੋਰੋਫਿਲ ਨਾਮਕ ਇੱਕ ਵਰਣਕ ਦੀ ਮੌਜੂਦਗੀ ਕਾਰਨ ਹੁੰਦਾ। ਇਸ ਜਿਹੜੇ ਹਰੇ ਰੰਗ ਹੈ, ਇਹ ਕਿਹਦੇ ਕਾਰਨ ਹੈ? ਕਲੋਰੋਫਿਲ ਕਾਰਨ ਹੈ। ਇਹ ਹਰੇ ਪੱਤੇ ਸੂਰਜ ਦੀ ਰੋਸ਼ਨੀ ਵਿੱਚ, ਹਵਾ ਵਿੱਚ ਕਾਰਬਨ ਡਾਈਆਕਸਾਈਡ, ਹਵਾ ਵਿੱਚੋਂ ਕੀ ਲੈ ਲੈਂਦੇ ਨੇ? ਕਾਰਬਨ ਡਾਈਆਕਸਾਈਡ, ਅਤੇ ਜ਼ਮੀਨ ਵਿੱਚੋਂ ਪਾਣੀ ਅਤੇ ਖਣਿਜ ਸੋਖ ਕੇ ਭੋਜਨ ਤਿਆਰ ਕਰ ਲੈਂਦੇ ਹਨ। ਠੀਕ ਹੈ ਬੱਚੋ, ਇਸ ਤਰ੍ਹਾਂ ਭੋਜਨ ਬਣਾਉਣ ਦੀ ਵਿਧੀ ਨੂੰ ਪ੍ਰਕਾਸ਼ ਸੰਸਲੇਸ਼ਣ ਆਖਦੇ ਹਨ, ਯਾਨੀ ਫੋਟੋਸਿੰਥੈਸਿਸ ਆਖਦੇ ਹਨ। ਇਹ ਜਿਹੜਾ ਪੱਤਾ ਹੈ, ਇਸ 'ਚ ਕੀ ਹੋਊਗਾ? ਇਹ ਕਾਰਬਨ ਡਾਈਆਕਸਾਈਡ ਲੈ ਰਿਹਾ ਤੇ ਇੱਧਰੋਂ ਸੂਰਜ ਦੀ ਰੋਸ਼ਨੀ, ਇੱਧਰੋਂ ਪਾਣੀ ਚੋਂ ਇਹਨੇ ਖਣਿਜ ਪਦਾਰਥ ਲੈ ਲਏ ਤੇ ਇਹਨੇ ਭੋਜਨ ਬਣਾ ਲਿਆ। ਹੁਣ ਭੋਜਨ ਦੇ ਰੂਪ ਵਿੱਚ ਕੀ ਬਣਾਉਂਦਾ? ਇੱਕ ਵਿਧੀ ਵਿੱਚ, ਇਸ ਵਿਧੀ ਵਿੱਚ ਭੋਜਨ ਗਲੂਕੋਜ਼ ਬਣਾਉਣ ਦੇ ਨਾਲ ਨਾਲ ਆਕਸੀਜਨ ਵੀ ਵਾਤਾਵਰਨ ਵਿੱਚ ਛੱਡਦਾ। ਇਹ ਭੋਜਨ ਕਿਸ ਰੂਪ ਵਿੱਚ ਬਣਾਉਂਦਾ ਹੈ? ਗਲੂਕੋਜ਼ ਦੇ ਫੋਮ ਵਿੱਚ, ਰੂਪ ਵਿੱਚ ਬਣਾਉਂਦਾ, ਤੇ ਨਾਲ ਹੀ ਜਿਹੜਾ ਹੈ ਇਹ ਆਕਸੀਜਨ ਨੂੰ ਵਾਤਾਵਰਨ ਵਿੱਚ ਛੱਡਦਾ, ਜਿਸ ਤੋਂ ਆਪਾਂ ਸਾਹ ਲੈਂਦੇ ਹਾਂ। ਕੁਝ ਭੋਜਨ ਨੂੰ ਪੌਦੇ ਆਪਣੇ ਊਰਜਾ ਲਈ ਵਰਤ ਲੈਂਦੇ ਨੇ, ਬਾਕੀ ਬਚਿਆ ਭੋਜਨ ਫਲਾਂ ਅਤੇ ਬੀਜਾਂ ਦੇ ਵਿੱਚ ਜਮ੍ਹਾਂ ਹੋ ਜਾਂਦਾ ਹੈ। ਕੁਝ ਤਾਂ ਭੋਜਨ ਆਪਦੇ ਲਈ ਵਰਤ ਲੈਂਦੇ ਨੇ, ਕੁਝ ਜਿਹੜਾ ਹੈ ਫਲਾਂ ਅਤੇ ਬੀਜਾਂ ਵਿੱਚ ਜਮ੍ਹਾਂ ਹੋ ਜਾਂਦਾ, ਜਿਹਨੂੰ ਆਪਾਂ ਫਲ ਹੈ ਉਹ ਆਪਾਂ ਖਾਂਦੇ ਆ, ਠੀਕ ਹੈ। ਕਿਰਿਆ ਨੰਬਰ ਪੰਜ, ਗਮਲੇ ਵਿੱਚ ਲੱਗਿਆ ਇੱਕ ਪੌਦਾ ਲਿਆਓ। ਉਸ ਨੂੰ ਇੱਕ ਗੱਤੇ ਦੇ ਡੱਬੇ ਵਿੱਚ ਰੱਖੋ ਜਿਸ ਵਿੱਚ ਇੱਕ ਪਾਸੇ ਸੁਰਾਖ ਕੀਤਾ ਹੋਵੇ। ਕੁਝ ਦਿਨਾਂ ਬਾਅਦ ਪੌਦਾ ਪੌਦੇ ਵਿੱਚ ਆਈਆਂ ਤਬਦੀਲੀਆਂ ਨੋਟ ਕਰੋ। ਕੀ ਤਬਦੀਲੀ ਹੋਊਗੀ? ਦੇਖੋ, ਜੇ ਇੱਕ ਡੱਬਾ ਹੈ, ਉਹਦੇ ਜੇ ਮੰਨ ਲਓ ਕਹੀਏ ਕਿ ਇੱਕ ਡੱਬਾ ਹੈ, ਆਹ ਡੱਬਾ ਹੈ, ਇਹਦੇ ਇਸ ਸਾਈਡ ਜੇ ਛੇਦ ਹੈ, ਠੀਕ ਹੈ, ਤਾਂ ਕੀ ਹੋਊਗਾ? ਸੂਰਜ ਜੇ ਇੱਧਰ ਆ ਰਿਹਾ ਤਾਂ ਇਹ ਸੂਰਜ ਵੱਲ ਨੂੰ ਹੀ ਜਾਊਗਾ, ਕਿਉਂਕਿ ਪੌਦਾ ਰੋਸ਼ਨੀ ਵੱਲ ਨੂੰ ਝੁਕ ਜਾਂਦੇ ਹਨ ਤੇ ਇਸ ਲਈ ਇਸ ਸੁਰਾਖ ਵੱਲ ਨੂੰ ਝੁਕ ਜਾਵੇਗਾ, ਕਿਉਂਕਿ ਸੂਰਜ ਇੱਧਰ ਤੋਂ ਹੀ ਆ ਰਿਹਾ, ਇੱਧਰ ਨੂੰ ਝੁਕ ਜਾਵੇਗਾ ਜਿੱਧਰ ਰੋਸ਼ਨੀ ਹੋਊਗੀ।
ਅੱਗੇ ਦੇਖੋ ਬੱਚੋ, ਕਿਰਿਆ ਨੰਬਰ ਛੇ। ਆਪਣੇ ਘਰ ਵਿੱਚ ਜ਼ਮੀਨ ਜਾਂ ਗਮਲੇ ਵਿੱਚ ਇੱਕ ਪੌਦਾ ਲਗਾਓ। ਪਤਾ ਕਰੋ ਕਿ ਉਸ ਨੂੰ ਵਧਣ ਫੁੱਲਣ ਲਈ ਕੀ ਕੁਛ ਲੋੜੀਂਦਾ ਹੈ ਅਤੇ ਉਹ ਆਪਣੀਆਂ ਲੋੜਾਂ ਕਿੱਥੋਂ ਪੂਰੀਆਂ ਕਰਦਾ ਹੈ। ਇਸ ਵਿੱਚ ਤੁਹਾਡੇ ਵੱਡੇ ਜਾਂ ਅਧਿਆਪਕ ਤੁਹਾਡੀ ਮਦਦ ਕਰਨਗੇ, ਠੀਕ ਹੈ। ਕੀਟ ਆਹਾਰੀ ਪੌਦੇ, ਇਨਸੈਕਟੀਵੋਰਸ ਪਲਾਂਟ। ਪਾਪਾ, ਪੌਦੇ ਤਾਂ ਗਿਰਗਿਟ ਦੇ ਡੱਡੂ ਵਾਂਗ ਝਪਟ ਕੇ ਕਿਸੇ ਦੀ ਜਾਨ ਨਹੀਂ ਲੈਂਦੇ, ਪੂਜਾ ਨੇ ਜੰਤੂਆਂ ਦੀ ਆਲੋਚਨਾ ਕਰਦੇ ਹੋਏ ਕਿਹਾ। ਨਹੀਂ ਬੇਟਾ, ਸਾਰੇ ਪੌਦੇ ਅਜਿਹੇ ਨਹੀਂ ਹੁੰਦੇ। ਘੜੀ ਬੂਟੀ ਇੱਕ ਪੌਦੇ ਦਾ ਨਾਮ ਹੈ, ਸੌਰੀ, ਘੜਾ ਬੂਟੀ ਇੱਕ ਪੌਦੇ ਦਾ ਨਾਮ, ਜਿਸ ਨੂੰ ਪਿਕਚਰ ਪਲਾਂਟ ਕਹਿੰਦੇ ਨੇ, ਅਤੇ ਸੰਡਿਊ ਵਰਗੇ ਪੌਦੇ ਕੀਟ ਪਤੰਗੇ ਵੀ ਖਾਂਦੇ ਹਨ। ਇਹਨਾਂ ਕੀਟ ਪਤੰਗਿਆਂ ਨੂੰ ਤੋਂ ਉਹਨਾਂ ਨੂੰ ਨਾਈਟ੍ਰੋਜਨ ਅਤੇ ਫੋਸਫੋਰਸ ਮਿਲਦੀ ਹੈ, ਪਾਪਾ ਨੇ ਦੱਸਿਆ। ਪਾਪਾ, ਇਹ ਪੌਦੇ ਕੀਟ ਕਿਵੇਂ ਖਾ ਲੈਂਦੇ ਨੇ? ਰਾਕੇਸ਼ ਨੇ ਹੈਰਾਨ ਹੁੰਦੇ ਪੁੱਛਿਆ। ਘੜਾ ਬੂਟੀ ਪੌਦੇ ਦੇ ਪੱਤੇ ਘੜੇ ਦੇ ਆਕਾਰ ਦੇ ਹੁੰਦੇ ਨੇ। ਇਸ ਦੇ ਪੱਤਿਆਂ ਦੇ ਕਿਨਾਰੇ ਤਿਰਕਲੇ ਤਿਲਕਣੇ ਹੁੰਦੇ ਹਨ, ਘੜਾ ਰੂਪੀ, ਅਤੇ ਉੱਪਰ ਇੱਕ ਢੱਕਣ ਵੀ ਹੁੰਦਾ ਹੈ। ਜਦੋਂ ਹੀ ਕੋਈ ਕੀਟ ਪੱਤੇ ਉੱਪਰ ਆ ਕੇ ਬੈਠਦਾ ਹੈ ਤਾਂ ਉਹ ਤਿਲਕ ਕੇ ਘੜੇ ਵਰਗੀ ਰਚਨਾ ਦੇ ਅੰਦਰ ਚਲਾ ਜਾਂਦਾ ਹੈ ਅਤੇ ਉੱਪਰੋਂ ਢੱਕਣ ਬੰਦ ਹੋ ਜਾਂਦਾ ਹੈ। ਅੰਦਰ ਮੌਜੂਦ ਪਾਚਕ ਰਸ ਕੀਟ ਨੂੰ ਹਜ਼ਮ ਕਰ ਦਿੰਦਾ ਹੈ। ਫਿਰ ਢੱਕਣ ਨਵੇਂ ਕੀਟ ਨੂੰ ਫੜਨ ਲਈ ਦੁਬਾਰਾ ਖੁੱਲ੍ਹ ਜਾਂਦਾ ਹੈ, ਠੀਕ ਹੈ। ਆਹ ਦੇਖੋ, ਇਸ ਤਰ੍ਹਾਂ ਦਾ ਹੁੰਦਾ। ਇੱਧਰ ਆ ਰਿਹਾ, ਇਹ ਉੱਪਰ ਢੱਕਣ ਲੱਗਿਆ ਹੋਇਆ, ਠੀਕ ਹੈ। ਆਹ ਘੜੇ ਦੀ ਸੰਰਚਨਾ, ਕੀਟ ਉਰੇ ਆ ਕੇ ਤਿਲਕ ਜਾਂਦਾ ਅੰਦਰ ਨੂੰ, ਠੀਕ ਹੈ। ਇਹ ਢੱਕਣ ਬੰਦ ਹੋ ਜਾਊਗਾ। ਸੰਡਿਓ ਪੌਦੇ ਦੇ ਪੱਤੇ ਗੋਲ ਹੁੰਦੇ ਹਨ ਅਤੇ ਇਹਨਾਂ ਦੇ ਕਿਨਾਰੇ 'ਤੇ ਵਾਲਾਂ ਵਰਗੀਆਂ ਰਚਨਾਵਾਂ ਹੁੰਦੀਆਂ ਹਨ। ਆਹ ਦੇਖੋ, ਠੀਕ ਹੈ, ਵਾਲਾਂ ਵਰਗੀ ਰਚਨਾਵਾਂ ਹਨ, ਜਿਸ ਕਾਰਨ ਇਹ ਸੂਰਜ ਵਰਗੇ ਦਿਖਾਈ ਦਿੰਦੇ ਹਨ। ਜਦੋਂ ਇਹ ਕੋਈ ਕੀਟ ਇਸ ਪੱਤੇ 'ਤੇ ਬੈਠਦਾ ਹੈ ਤਾਂ ਵਾਲਾਂ ਵਰਗੀਆਂ ਰਚਨਾਵਾਂ ਅੰਦਰ ਨੂੰ ਇਕੱਠੀਆਂ ਹੋ ਜਾਂਦੀਆਂ ਹਨ ਅਤੇ ਕੀਟ ਨੂੰ ਜਕੜ ਲੈਂਦੀਆਂ ਹਨ। ਪੱਤੇ ਦੀ ਸਤ੍ਹਾ 'ਤੇ ਇਕੱਠਾ ਹੋਇਆ ਪਾਚਕ ਰਸ ਕੀਟ ਨੂੰ ਪਚਾ ਦਿੰਦਾ ਹੈ। ਇਸ ਨੂੰ ਸੋਖਣ ਤੋਂ ਬਾਅਦ ਵਾਲਾਂ ਵਰਗੀਆਂ ਰਚਨਾਵਾਂ ਫਿਰ ਤੋਂ ਬਾਹਰ ਖੁੱਲ੍ਹ ਜਾਂਦੀਆਂ ਹਨ ਤਾਂ ਕਿ ਨਵਾਂ ਕੀਟ ਫੜਿਆ ਜਾ ਸਕੇ। ਪਾਪਾ ਨੇ ਕੀਟ ਆਹਾਰੀ ਪੌਦਿਆਂ ਨੂੰ ਅਜਬ ਦੁਨੀਆ ਬਾਰੇ ਦੀ ਅਜਬ ਦੁਨੀਆ ਬਾਰੇ ਜਾਣਕਾਰੀ ਦਿੱਤੀਆਂ।
ਅੱਗੇ ਦੇਖੋ ਬੱਚੋ, ਇਹਨਾਂ ਪੌਦਿਆਂ ਤੋਂ ਇਲਾਵਾ ਕੁਝ ਹੋਰ ਪੌਦੇ ਵੀ ਆਪਣਾ ਭੋਜਨ ਆਪ ਤਿਆਰ ਨਹੀਂ ਕਰਦੇ। ਉਹ ਗਲੇ ਸੜੇ ਪਦਾਰਥਾਂ ਤੋਂ ਹੀ ਆਪਣਾ ਭੋਜਨ ਸੋਖ ਕੇ ਪ੍ਰਾਪਤ ਕਰਦੇ ਹਨ। ਜਿਵੇਂ ਖੁੰਬਾ, ਜਿਹੜੇ ਗਲੇ ਸ ਸੜਾ ਜੋ ਹੁੰਦੇ ਆ ਪੌਦੇ, ਉਹਨਾਂ ਤੋਂ ਹੀ ਆਪਣਾ ਆਹਾਰ ਜਿਹੜਾ ਹੈ ਪਦਾਰਥ ਹੈ, ਉਹਨਾਂ ਤੋਂ ਹੀ ਆਹਾਰ ਲੈਂਦੇ ਨੇ, ਭੋਜਨ ਲੈਂਦੇ ਨੇ। ਅਮਰਵੇਲ ਵਰਗੇ ਪਰਜੀਵੀ ਪੌਦੇ, ਪਰਜੀਵੀ, ਪਰ ਦਾ ਮਤਲਬ ਕਿਸੇ ਦੇ ਉੱਪਰ, ਜੀਵੀ ਮਤਲਬ ਕਿਸੇ ਉੱਪਰ, ਕਿਸੇ ਹੋਰ ਜੀਵ ਦੇ ਉੱਪਰ, ਠੀਕ ਹੈ, ਕਿਸੇ ਹੋਰ ਜੀਵ ਦੇ ਉੱਪਰ ਵਧਣ ਲਈ ਆਪਣੀਆਂ ਧਾਗੇ ਵਰਗੀਆਂ ਬਾਰੀਕ ਜੜ੍ਹਾਂ ਨੂੰ ਦੂਜੇ ਪੌਦਿਆਂ ਦੇ ਤਣਿਆਂ ਉੱਪਰ ਲਪੇਟ ਕੇ ਖੁਰਾਕ ਪ੍ਰਾਪਤ ਕਰਦੀ ਆ। ਦੇਖੋ, ਜਿਵੇਂ ਆਹ ਦੇਖੋ, ਪਤਲੇ ਧਾਗੇ ਜਿਹੇ ਦੂਜਿਆਂ ਦੇ ਲਪੇਟੇ ਹੁੰਦੇ ਨੇ। ਠੀਕ ਹੈ ਬੱਚੋ, ਅੱਗੇ ਦੇਖੋ, ਯਾਦ ਰੱਖਣ ਯੋਗ ਗੱਲਾਂ। ਜੀਵ ਜੰਤੂ ਸ਼ਾਕਾਹਾਰੀ, ਮਾਸਾਹਾਰੀ ਤੇ ਅਤੇ ਸਰਵਾਹਾਰੀ ਹੁੰਦੇ ਹਨ। ਭੋਜਨ ਲੜੀ ਵਿੱਚ ਉਤਪਾਦਕ ਯਾਨੀ ਕਿ ਉਤ ਪੌਦੇ, ਉਤਪਾਦਕ ਦਾ ਮਤਲਬ ਜੋ ਭੋਜਨ ਆਪ ਤਿਆਰ ਕਰਦਾ, ਉਹ ਉਤਪਾਦਕ ਹੁੰਦਾ, ਅਤੇ ਖਪਤਕਾਰ, ਖਪਤਕਾਰ ਦਾ ਮਤਲਬ ਜੋ ਭੋਜਨ ਨੂੰ ਖਾ ਰਿਹਾ, ਜਿਵੇਂ ਜੀਵ ਜੰਤੂ ਜ਼ਰੂਰ ਹੁੰਦੇ ਹਨ, ਯਾਨੀ ਕਿ ਇਹ ਜ਼ਰੂਰ ਹੋਣਗੇ। ਉਤਪਾਦਕ ਜਿਹੜਾ ਤਿਆਰ ਕਰਦਾ ਹੈ, ਉਤਪਾਦਨ ਕਰਦਾ ਹੈ, ਅਤੇ ਖਪਤਕਾਰ ਜਿਹੜਾ ਉਹਨੂੰ ਖਾ ਰਿਹਾ, ਠੀਕ ਹੈ। ਭੋਜਨ ਜਾਲ ਵਿੱਚ ਬਹੁਤ ਸਾਰੀਆਂ ਭੋਜਨ ਲੜੀਆਂ ਹੁੰਦੀਆਂ ਹਨ। ਕੀਟ ਆਹਾਰੀ ਪੌਦੇ ਜ਼ਰੂਰੀ ਪੋਸ਼ਕ ਤੱਤ ਕੀਟਾਂ ਨੂੰ ਖਾ ਕੇ ਪ੍ਰਾਪਤ ਕਰਦੇ ਹਨ। ਮਨੁੱਖ ਵੀ ਸਰਵਾਹਾਰੀ ਪ੍ਰਾਣੀ ਹੈ, ਠੀਕ ਹੈ। ਇਹ ਮੈਂ ਪਹਿਲੇ ਹੀ ਤੁਹਾਨੂੰ ਦੱਸਤਾ ਸੀ ਬੱਚੋ। ਖਾਲੀ ਥਾਵਾਂ ਭਰੋ। ਭੋਜਨ ਜਾਲ ਵਿੱਚ ਇੱਕ ਜੀਵ ਕਈ ਜੀਵਾਂ ਨੂੰ ਖਾ ਸਕਦਾ ਹੈ, ਕਿਉਂਕਿ ਕਈ ਕਈ ਲੜੀਆਂ ਜੁੜੀ ਹੁੰਦੀ ਹੈ। ਭੋਜਨ ਲੜੀ ਵਿੱਚ ਇੱਕ ਜੀਵ ਇੱਕ ਜੀਵ ਨੂੰ ਹੀ ਖਾਂਦਾ ਹੈ, ਠੀਕ ਹੈ। ਹਰੇ ਪੌਦੇ ਸੂਰਜ ਦੀ ਰੋਸ਼ਨੀ ਵਿੱਚ ਆਪਣਾ ਭੋਜਨ ਆਪ ਤਿਆਰ ਕਰਦੇ ਹਨ। ਪੌਦੇ ਭੋਜਨ ਬਣਾਉਣ ਲਈ ਹਵਾ ਵਿੱਚੋਂ ਕਾਰਬਨ ਡਾਈਆਕਸਾਈਡ ਗੈਸ ਸੋਖਦੇ ਹਨ। ਪੌਦੇ ਭੋਜਨ ਬਣਾਉਣ ਲਈ ਹਵਾ ਵਿੱਚ ਕਾਰਬਨ ਡਾਈਆਕਸਾਈਡ ਗੈਸ ਸੋਖਦੇ ਹਨ। ਅੱਗੇ ਘੜਾ ਬੂਟੀ ਅਤੇ ਸੰਡਿਊਲ ਕੀਟ ਆਹਾਰੀ ਪੌਦੇ ਹਨ। ਖੁੰਬਾ ਆਪਣਾ ਭੋਜਨ ਗਲੇ ਸੜੇ ਪਦਾਰਥਾਂ ਤੋਂ ਪ੍ਰਾਪਤ ਕਰਦਾ ਹੈ। ਠੀਕ ਹੈ ਬੱਚੋ, ਪ੍ਰਸ਼ਨ ਨੰਬਰ ਚਾਰ, ਹੇਠਾਂ ਲਿਖੇ ਵਾਕ ਦੇ ਸਾਹਮਣੇ ਠੀਕ ਜਾਂ ਗਲਤ ਦਾ ਨਿਸ਼ਾਨ ਲਾਓ। ਭੋਜਨ ਲੜੀ ਆਪਸ ਵਿੱਚ ਮਿਲ ਕੇ ਭੋਜਨ ਜਾਲ ਬਣਾਉਂਦੀ ਹੈ, ਬਿਲਕੁਲ ਠੀਕ ਹੈ। ਕਲੋਰੋਫਿਲ ਵਰਣਕ ਕਾਰਨ ਪੱਤੇ ਹਰੇ ਦਿਖਾਈ ਦਿੰਦੇ ਨੇ, ਬਿਲਕੁਲ ਸਹੀ ਹੈ। ਪੌਦੇ ਭੋਜਨ ਦੇ ਰੂਪ ਵਿੱਚ ਗਲੂਕੋਜ਼ ਪੈਦਾ ਕਰਦੇ, ਬਿਲਕੁਲ ਠੀਕ ਹੈ। ਪੌਦੇ ਵਾਤਾਵਰਨ ਗੰਦਾ ਕਰਦੇ ਨੇ? ਨਹੀਂ, ਉਹਨੂੰ ਸਾਫ਼ ਸੁਥਰਾ ਕਰਦੇ ਨੇ। ਸੰਡਿਓਲ ਪੌਦੇ ਦੇ ਪੱਤੇ ਸੂਰਜ ਵਰਗੇ ਹੁੰਦੇ ਨੇ, ਬਿਲਕੁਲ ਸਹੀ ਹੈ। ਅੱਗੇ ਦੇਖੋ, ਪ੍ਰਸ਼ਨ ਨੰਬਰ ਪੰਜ, ਪ੍ਰਕਾਸ਼ ਸੰਸਲੇਸ਼ਣ ਕਿਰਿਆ ਕੀ ਹੁੰਦੀ ਹੈ ਬੱਚੋ? ਪੱਤੇ ਸੂਰਜ ਦੀ ਰੋਸ਼ਨੀ ਵਿੱਚ ਹਵਾ ਵਿੱਚੋਂ ਕਾਰਬਨ ਡਾਈਆਕਸਾਈਡ ਅਤੇ ਜ਼ਮੀਨ ਵਿੱਚੋਂ ਪਾਣੀ ਅਤੇ ਖਣਿਜ ਸੋਖਦੇ ਨੇ। ਉਹ ਸਾਰੇ ਇਹ ਭੋਜਨ ਤਿਆਰ ਕਰਨ ਦੀ ਵਿਧੀ ਨੂੰ ਪ੍ਰਕਾਸ਼ ਸੰਸਲੇਸ਼ਣ ਕਹਿੰਦੇ ਹਨ। ਜਿਵੇਂ ਦੇਖੋ, ਜਦੋਂ ਕਾਰਬਨ ਡਾਈਆਕਸਾਈਡ, ਸੀ ਓ ਟੂ ਦਾ ਮਤਲਬ ਕਾਰਬਨ ਡਾਈਆਕਸਾਈਡ ਹੁੰਦਾ ਤੇ H two O ਦਾ ਮਤਲਬ ਹੁੰਦਾ ਪਾਣੀ, ਜਦੋਂ ਇਹ ਸਾਰੇ ਮਿਲ ਕੇ ਜਿਹੜੀ ਸੂਰਜ ਦੀ ਰੋਸ਼ਨੀ ਹੈ ਦੀ ਰੋਸ਼ਨੀ ਤੇ ਇਹਦੇ ਨਾਲ ਨਾਲ ਕੀ ਹੋਊਗਾ? ਕਲੋਰੋਫਿਲ ਵੀ ਹੋਊਗੀ, ਠੀਕ ਹੈ। ਫਿਰ ਇਹ ਕੀ ਬਣਾਉਣਗੇ? ਉਰੇ ਭੋਜਨ ਬਣਾਉਣਗੇ ਤੇ ਨਾਲ ਹੀ ਆਕਸੀਜਨ ਬਣਾਉਣਗੇ, ਠੀਕ ਹੈ। ਭੋਜਨ ਇਹ ਥੋੜ੍ਹਾ ਭੋਜਨ ਆਪਦੇ ਲਈ ਰੱਖ ਲੈਂਦੇ ਨੇ ਜਿਹੜਾ ਵਰਤਣਾ ਹੋਵੇ, ਬਾਕੀ ਭੋਜਨ ਆਪਣਾ ਨੂੰ ਫਲ ਤੇ ਬੀਜ ਦੇ ਰੂਪ ਵਿੱਚ ਆਪਾਂ ਨੂੰ ਦੇ ਦਿੰਦੇ ਨੇ ਤੇ ਆਕਸੀਜਨ ਵਾਤਾ ਵਿੱਚ ਵਾਤਾਵਰਨ ਵਿੱਚ ਛੱਡ ਦਿੰਦੇ ਨੇ, ਜਿਸ ਤੋਂ ਆਪਾਂ ਸਾਹ ਲੈਂਦੇ ਹਾਂ। ਠੀਕ ਹੈ ਬੱਚੋ, ਅੱਗੇ ਦੇਖੋ ਪ੍ਰਸ਼ਨ ਨੰਬਰ ਛੇ, ਘੜਾ ਬੂਟੀ ਆਪਣੀ ਨਾਈਟ੍ਰੋਜਨ ਫੋਸਫੋਰਸ ਦੀ ਜ਼ਰੂਰਤ ਕਿਵੇਂ ਪੂਰੀ ਕਰਦੀ ਹੈ? ਇਹ ਕੀਟ ਪਤੰਗਿਆਂ ਨੂੰ ਆਪਣੇ ਘੜੇ ਦੇ ਆਕਾਰ ਵਰਗੇ ਪੱਤਿਆਂ ਵਿੱਚ ਫੜ ਲੈਂਦੇ ਹਨ। ਇਹਨਾਂ ਤੋਂ ਪੌਦਿਆਂ ਨੂੰ ਨਾਈਟ੍ਰੋਜਨ ਅਤੇ ਫੋਸਫੋਰਸ ਮਿਲਦੀ ਹੈ। ਠੀਕ ਹੈ ਬੱਚੋ, ਅੱਗੇ ਦੇਖੋ, ਵਾਤਾਵਰਨ ਵਿੱਚ ਹਰ ਇੱਕ ਜੀਵ ਜੰਤੂ ਮਹੱਤਵਪੂਰਨ ਹੈ। ਇਹ ਆਪਾਂ ਨੇ ਖਾਦ ਜਾਲ 'ਚ ਜਾਂ ਆਪਾਂ ਕਹੀਏ ਭੋਜਨ ਲੜੀ 'ਚ ਜਾਂ ਭੋਜਨ ਜਾਲ 'ਚ ਆਪਾਂ ਨੇ ਸਮਝ ਲਿਆ ਵੀ ਕਿਉਂ ਜ਼ਰੂਰੀ ਹੈ। ਜੇਕਰ ਇੱਕ ਜਾਤੀ ਦੇ ਪ੍ਰਾਣੀ ਖਤਮ ਹੋ ਜਾਣ ਤਾਂ ਭੋਜਨ ਲੜੀ ਵੀ ਖਤਮ ਹੋ ਜਾਵੇਗੀ। ਇਹ ਆਪਾਂ ਨੇ ਸਮਝ ਲਿਆ ਵੀ ਕਿਵੇਂ ਖਤਮ ਹੋਊਗੀ। ਇਸ ਲਈ ਵਾਤਾਵਰਨ ਵਿੱਚ ਸੰਤੁਲਨ ਬਣਾਏ ਰੱਖਣ ਲਈ ਕਿਸੇ ਵੀ ਜੰਤੂ ਦਾ ਸ਼ਿਕਾਰ ਨਹੀਂ ਕਰਨਾ ਚਾਹੀਦਾ ਅਤੇ ਵੱਧ ਤੋਂ ਵੱਧ ਪੌਦੇ ਲਗਾਉਣੇ ਚਾਹੀਦੇ ਹਨ। ਠੀਕ ਹੈ ਬੱਚੋ, ਇਹ ਲੈਸਨ ਤੁਹਾਡਾ ਕੰਪਲੀਟ। Thank you.